ਆ ਜੋ ਕਣਕ ਦੇਖ ਰਹੇ ਹੋ ਬਾਈ ਜੀ, ਇਹ ਪ੍ਰਾਈਵੇਟ ਮੰਡੀਆਂ 'ਚ ਹੈ। ਸਰਕਾਰੀ ਮੰਡੀਆਂ 'ਚ ਕਣਕ ਘੱਟ ਆਈ ਹੈ, ਤਾਂ ਹੀ ਸਰਕਾਰੀ ਮੰਡੀਆਂ ਬੰਦ ਹੁੰਦੀਆਂ। ਆਪਣੇ ਭਰਾ ਕੀ ਕਰਦੇ ਆ, ਕੰਡਾ ਕਰਾ ਕੇ ਫਰਸ਼ੀ ਕੰਡਾ ਲਿਫਟ ਚੱਕ ਕੇ ਆਉਂਦੇ ਆ ਤੇ 2425 ਨੂੰ ਕਣਕ ਵੇਚ ਕੇ ਆਏ ਆ, ਉਹ ਵੀ ਕਾਟ ਤੇ ਦੇ ਕੇ ਆਏ ਹੋਣੇ ਆ ਤੇ ਫਿਰ 2000 ਨੂੰ ਗੱਟਾ ਲੈਣਗੇ ਕਣਕ ਬੀਜਣ ਵਾਸਤੇ। ਇਹ ਸਾਰੀ ਰਲੀ ਮਿਲੀ ਕਣਕ ਹੋ ਜਾਂਦੀ ਹੈ, ਮਿਕਸ ਹੋ ਜਾਂਦੀ ਕਣਕ। ਤੇ ਬਾਕੀ ਹੁਣ ਸਰਕਾਰ ਨੇ ATM ਤਾਂ ਬੰਦ ਕਰਤੇ, ATM ਦੀ ਥਾਂ ਤੇ ਗ੍ਰੀਨ ATM ਚਲਾਤੇ। ਜੇ ਸਰਕਾਰੀ ਦੁਆਰੇ ਦੀ ਕਣਕ ਜਿਹੜੀ ਲੈਣੀ ਹੁੰਦੀ ਜਿਨ੍ਹਾਂ ਨੇ, ਤੇ ਹੁਣ ਡੀਪੂ ਬੰਦ ਕਰ ਦੇਣਗੇ ਤੇ ਉੱਥੋਂ ਉਹਨਾਂ ਨੂੰ ਮਿਲਿਆ ਕਰੂ, SDM ਦਫ਼ਤਰ ਚੋਂ ਮਿਲਿਆ ਕਰੂ ਜਾਂ ਸਰਕਾਰੀ ਗੋਦਾਮਾਂ ਚੋਂ ਮਿਲਿਆ ਕਰੂਗੀ। ਪਹਿਲਾਂ ਤਾਂ ਜਿਹੜੇ ਗਰੀਬ ਭਰਾ ਕਣਕ ਲੈਂਦੇ ਆ 5 ਕਿੱਲੋ, ਓਨੇ ਦਾ ਤੇਲ ਮਚਾਇਆ ਕਰਨਗੇ, ਨਾਲੇ ਆਪਦੀ ਦਿਹਾੜੀ ਗਾ ਲਿਆ ਕਰਨਗੇ। ਉਹਨਾਂ ਨੂੰ ਵੀ ਜਾਣਾ ਪਿਆ ਕਰੂ ਕਣਕ ਲਿਆਉਣ ਲਈ। ਜਿਹੜੇ ਜ਼ਿਮੀਂਦਾਰ ਭਰਾ ਸੀ, ਉਹਨਾਂ ਕੋਲ ਕਣਕ ਸੀਗੀ, ਆਪਦੇ ਖਾਣ ਨੂੰ ਵੀ ਰੱਖ ਲਈ, ਪਰ ਇਹਨਾਂ ਨੂੰ ਜਿਹੜੀ ਸਰਕਾਰ 5 ਕਿੱਲੋ ਦਿੰਦੀ ਆ, ਉਹ ਦਿੰਦੀ ਤਾਂ ਕਿਹੜੀ ਹੈ, ਕਦੇ ਦਿੰਦੀ ਹੈ ਕਣਕ, ਕਦੇ ਦਿੰਦੀ ਨਹੀਂ। ਉਹਨਾਂ ਦਾ ਹੁਣ ਡੀਪੂ ਵੀ ਬੰਦ ਕਰਨਗੇ। ਡੀਪੂ ਬੰਦ ਕਰਕੇ, ਜਿਵੇਂ ATM ਬੰਦ ਕਰੇ, ATM ਦੀ ਥਾਂ ਤੇ ਚਲਾ ਦੇਣਗੇ ਇਹਨਾਂ ਦਾ। ATM ਰਾਹੀਂ ਨਿਕਲਿਆ ਕਰੂ ਇਹਨਾਂ ਕਣਕ ਵੀ। ਤੇ ਕਣਕ ਜਿਹੜੀ ਸਰਕਾਰੀ ਗੋਦਾਮਾਂ 'ਚ ਤੇ ਜਾਂ SDM ਦਫ਼ਤਰ ਦੇ ਵਿੱਚ, ਐ ਨਹੀਂ ਪਤਾ ਕਿੱਥੇ ਕਿੱਥੇ ਕਿਹਨੂੰ ਜਾਣਾ ਪਿਆ ਕਰੇ ਆਪਦਾ ਤੇਲ ਮਚਾ ਕੇ। ਤੇ ਆ ਨਵੇਂ ਘਰਾਣੇ ਇਕੱਠੇ ਹੋਏ ਆ ਨਾ, ਜਿਹੜੇ ਆ ਪ੍ਰਾਈਵੇਟ ਮੰਡੀਆਂ ਚਲਾਈਆਂ ਇਹਨਾਂ ਨੇ, ਕਣਕ ਇਕੱਠੀ ਕਰੀ ਹੈ। ਆਪਾਂ ਹੁਣ ਬੀਜਣ ਵਾਸਤੇ ਨਹੀਂ ਇੰਨੀ ਕਣਕ।